ਜੀ ਦੋਸਤੋ, ਤੁਸੀਂ ਇੱਕ ਕਮਾਲ ਦੇਖਿਆ ਜੋ ਵੀ ਆਪਣੇ ਸਾਹਮਣੇ ਦੋ ਸ਼ਖਸ ਬੈਠੇ ਆ, ਇੱਕ ਹੈਗਾ ਜਸਦੀਪ ਸਿੰਘ, ਇੱਕ ਹੈਗਾ ਕਾਰਜ ਸਿੰਘ। ਤੇ ਜਸਦੀਪ ਨੇ ਫੋਨ ਲਿਆ ਹੈ iPhone15।
15।
ਠੀਕ ਹੈ ਜੀ, ਆਹ ਫੋਨ ਆ, ਦੂਜਾ ਪਾਸਾ ਵੀ ਦਿਖਾ ਦੇ ਇਹਦਾ। ਤੇ ਲਏ ਨੂੰ ਹੋਏ 2 ਦਿਨ। ਹੁਣ ਤੁਸੀਂ ਇੱਥੇ ਆਹ ਫੋਨ ਦੇ ਸਾਹਮਣੇ ਵੇਖੋ, ਇਹਨੂੰ ਫੋਨ ਨੂੰ ਜਿਹੜਾ ਆਪਾਂ ਕਹਿੰਦੇ ਇਹਦੀ ਸਿਕਿਉਰਿਟੀ ਬਹੁਤ ਤਕੜੀ ਆ Apple ਦੀ, ਹਨਾ। ਸੈਮਸੰਗ ਵਾਲਿਆਂ ਨੂੰ ਜਾਂ ਦੂਜਿਆਂ ਨੂੰ ਮਖੌਲ ਕਰਦੇ ਹੁੰਦੇ ਆ ਕਿ ਕਹਿੰਦੇ ਹੁੰਦੇ ਜਿਹਨੇ iPhone ਚਲਾ ਲਿਆ ਉਹ ਹੋਰ ਫੋਨ ਨਹੀਂ ਚਲਾਉਂਦਾ, ਕਿ iPhone ਦਾ ਤਾਂ ਨਜ਼ਾਰਾ ਹੀ ਆ, ਫਲਾਨਾ ਧਮਕਾ। ਤੇ ਆਹ ਚੀਜ਼ ਤੁਸੀਂ ਦੇਖਿਓ ਕਿ iPhone ਦੀ ਸਿਕਿਉਰਿਟੀ ਕਿੰਨੀ ਕੁ ਹੈਗੀ ਆ। ਆਪਦਾ ਫੇਸ ਲੌਕ ਲੱਗਾ ਤੇਰਾ?
ਲੱਗਾ।
ਕਾਕਿਆ ਸਾਹਮਣੇ ਹੀ ਖੋਲ ਕੇ ਵਿਖਾਈਆਂ।
ਖੁੱਲ ਗਿਆ।
ਦੁਬਾਰਾ ਲੌਕ ਕਰ ਇਹਨੂੰ।
ਹੋ ਗਿਆ ਲੌਕ।
ਲੌਕ ਹੋ ਗਿਆ?
ਹਾਂ।
ਇਹਨੂੰ ਖੋਲੀ।
ਖੁੱਲ ਗਿਆ।
ਆ ਤੇਰੇ ਚਿਹਰੇ 'ਚ ਖੁੱਲ ਗਿਆ। ਦੁਬਾਰਾ ਲੌਕ ਕਰ ਦੇ ਇਹਨੂੰ। ਐਂ ਹੀ ਕਾਰਜ ਨੂੰ ਫੜਾ ਦੇ ਫੋਨ।
ਲੌਕ ਵੇਖ ਲਾ।
ਲੌਕ ਲੱਗਾ ਹੋਇਆ, ਹਾਂ।
ਠੀਕ ਆ।
ਆ ਖੁੱਲ ਗਿਆ। ਫੇਰ ਲੌਕ ਲਾਈ।
ਹਾਂ, ਖੁੱਲ ਗਿਆ।
ਲੌਕ ਲਾ।
ਅੱਛਾ, ਲੌਕ ਲਾ, ਹਾਂ।
ਹਾਂ, ਉੱਥੇ ਆਪਦੇ ਖੋਲ ਕੇ ਵਿਖਾਓ ਵੀ, ਉਹ ਵੀ ਉੱਥੇ ਨੀਡਰ ਕਰਕੇ ਖੋਲ ਕੇ ਵਿਖਾ।
ਖੁੱਲ ਗਿਆ, ਲੈ।
ਬੰਦ ਕਰ।
ਆ ਬੰਦ ਹੋ ਗਿਆ।
ਫੇਰ ਖੋਲ।
ਆ ਖੁੱਲ ਗਿਆ।
ਬੰਦ ਕਰੀ। ਲੌਕ ਹੋ ਗਿਆ?
ਲੌਕ ਹੋ ਗਿਆ। ਆ ਖੁੱਲ ਗਿਆ।
ਫੇਰ ਬੰਦ ਕਰ। ਦੋ ਤਿੰਨ ਵਾਰੀ ਕਰਕੇ ਵਿਖਾ ਦੇ ਯਾਰ।
ਲੈ ਯਾਰ, ਆ ਵੇਖ, ਠੀਕ ਆ, ਆ ਖੁੱਲ ਗਿਆ, ਆ ਲੌਕ ਹੋ ਗਿਆ।
ਹਾਂ, ਉਹ ਆਪਦਾ ਦੂਜਾ ਫੋਨ ਜਾਂ ਪਾਸੇ ਰੱਖ ਦੇ ਯਾਰ, ਉਹ ਵਿੱਚ ਉਹ ਆਈ ਜਾਂਦਾ, ਪਾਸੇ ਰੱਖ ਦੇ।
ਨਹੀਂ, ਮਾੜਾ ਫੋਨ ਵੀ ਆ ਜੂ।
ਨਹੀਂ ਨਹੀਂ, ਕੋਈ ਨਹੀਂ, ਇੱਕ ਮਿੰਟ ਖੜ ਜਾ। ਇਹਨੂੰ ਹੁਣ ਲੌਕ ਲਾਈ।
ਲੈ, ਲੌਕ ਲਾ।
ਲੌਕ ਲਾਤਾ? ਲੌਕ ਆ?
ਹਾਂ।
ਖੜ ਜਾ ਇੱਕ ਮਿੰਟ, ਮੈਨੂੰ ਐ ਫੜਾ ਫੋਨ, ਮੈਂ ਇੱਥੇ ਕਰਦਾ, ਖੜ ਜਾ। ਆ ਵੀ ਮੈਥੋਂ ਨਹੀਂ ਖੁੱਲਦਾ, ਠੀਕ ਹੈ, ਖੜ ਜਾ, ਇਹਦੇ ਚਿਹਰੇ ਵੱਲ ਨੂੰ ਆਪਾਂ ਐ ਕਰ ਦਿੰਨੇ ਆ।
ਖੁੱਲ ਗਿਆ। ਆ ਖੁੱਲ।
ਹਾਂ ਹਾਂ, ਆ ਵੀ ਖੁੱਲ ਗਿਆ। ਆ ਵੀ ਲੌਕ ਲੱਗ ਗਿਆ। ਐ ਮੈਂ ਕਰਦਾ ਤਾਂ ਨਹੀਂ ਖੁੱਲਦਾ, ਇਹਦੇ ਵੱਲ ਨੂੰ ਕਰਕੇ।
ਲਾ ਲੌਕ।
ਆ ਲੈ, ਆਹ ਸਿਕਿਉਰਿਟੀ ਹੈ ਜੀ Apple ਦੀ।
ਹੁਣ ਇੱਧਰ ਵੀ ਕਰ।
ਹੈਂ?
ਹੁਣ ਮੈਂ ਪਾਸੇ।
ਹੁਣ ਤੂੰ, ਨਹੀਂ ਨਹੀਂ, ਹੁਣ ਤੂੰ ਵੀ ਲੌਕ ਲਾ ਕੇ ਤੇ ਤੂੰ ਵੀ ਕਰ ਦੇ ਖੋਲ ਕੇ।
ਆ ਲੌਕ ਆ।
ਹਾਂ, ਤੇ ਇਹਦਾ ਫੰਕਸ਼ਨ ਹੀ ਖੋਲ ਕੇ ਵਿਖਾ ਦੇ, ਫੇਸ ਲੌਕ ਲੱਗਾ ਵੀ, ਐਵੇਂ ਅਗਲਾ ਐ ਨਾ ਸਮਝ।
ਨਹੀਂ ਨਹੀਂ, ਆ ਵੀ ਲੱਗਾ, ਲੱਗਾ ਵੀ ਇੱਕ ਜਾਣੇ ਦਾ ਹੀ ਆ ਫੇਸ ਲੌਕ।
ਕਿੱਥੇ? ਖੜ ਜਾ, ਕਿੱਥੇ, ਕਿਹਦਾ ਲੱਗਾ ਕੱਲਾ ਵਿਖਾਈ।
ਪਾਸਵਰਡ। ਇਹ ਆ ਮੇਰੇ ਕੱਲੇ ਦਾ ਹੀ ਲੱਗਾ, ਇੱਕ ਹੀ ਲੱਗਾ ਹੋਇਆ ਇੱਥੇ, ਵੇਖ ਲਓ ਸਾਰਾ।
ਆ ਹਾਂ, ਕੱਲੇ।
iPhone ਅਨਲੌਕ ਕੱਲਾ ਸਿੰਗਲ ਹੀ ਲੱਗਾ ਹੋਇਆ।
ਸਿੰਗਲ ਲੱਗਾ ਹੋਇਆ। ਨਹੀਂ, ਆਮ ਕਹਿ, ਹਾਂ ਵੀ ਕੋਈ ਕਹਿ ਦੇ ਦੂਜਾ।
1 2 3 4 ਆ।
ਹਾਂ ਹਾਂ, ਕੱਲਾ ਲੱਗਾ ਹੋਇਆ ਸਿੰਗਲ।
ਹਾਂਜੀ, iPhone ਅਨਲੌਕ ਤਾਂ ਬਸ ਕੱਲਾ ਇੱਕ ਹੀ ਆ, ਨਹੀਂ 1 2 3 4 ਲਿਖਿਆ ਹੋਣਾ ਸੀ ਵਿੱਚ।
ਆਪਣਾ ਮਿੱਤਰ ਹੈ ਮਾਸਟਰ ਜੀ ਚਮਕੌਰ ਸਿੰਘ ਸਿੱਧੂ, ਬਠਿੰਡੇ ਤੋਂ ਹੈਗੇ ਆ ਇਹ, ਲਹਿਰੇ ਬੇਗੇ ਤੋਂ। ਇਹ ਵੀ ਪਾਈ ਬੈਠੇ ਸੀ ਕਿ ਇਹਨਾਂ ਦਾ 1 ਸਾਲ ਦਾ ਬੇਟਾ ਜਿਹੜਾ ਉਹ iPhone 13 Pro ਆ ਸ਼ਾਇਦ ਉਹਦਾ, ਤੇ iPhone 13 ਦਾ ਫੇਸ ਲੌਕ ਜਿਹੜਾ ਆਪੇ ਹੀ ਖੋਲ ਲੈਂਦਾ। ਤਦ ਦੇਖ ਲਓ ਹਾਲੇ ਸਿਕਿਉਰਿਟੀ ਆ ਕਿ 1 ਸਾਲ ਦਾ ਬੱਚਾ ਆਪਦੇ ਪਿਤਾ ਦਾ ਲਾਇਆ ਫੇਸ ਲੌਕ ਖੋਲ ਲੈਂਦਾ। ਤੇ ਆਹ ਤੁਸੀਂ iPhone15 ਦਾ ਦੇਖ ਹੀ ਚੁੱਕੇ ਹੋ, ਆਹ ਹਾਲ ਹੈ ਇਹਨਾਂ ਦਾ। ਤੇ ਹਾਲਾਂਕਿ ਮਜ਼ਾਕ ਕਰਦੇ ਆਪਾਂ ਛੋਟੇ ਫੋਨਾਂ ਵਾਲਿਆਂ ਨੂੰ, ਛੋਟੇ ਤਾਂ ਨਹੀਂ ਕਹਿ ਸਕਦੇ, ਯਾਨੀ ਸਸਤੇ ਫੋਨਾਂ ਵਾਲਿਆਂ ਨੂੰ ਮਜ਼ਾਕ ਕਰਦੇ ਆ ਕਿ ਮੇਰੇ ਕੋਲੇ iPhone ਆ, ਮੇਰੇ ਕੋਲੇ Apple ਆ, ਪਰ ਆਹ ਹਾਲ ਦੇਖ ਲਓ।